ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ ਬਿਲਕੁਲ ਸ਼ਾਮ ਨੂੰ, ਟਾਈਮ ਜਿਹੜਾ 6 ਵੱਜ ਚੁੱਕੇ ਨੇਗੇ। ਤੇ ਪਹਿਲਾਂ ਆਪਾਂ ਗਏ ਸੀ ਅੱਜ ਰਿਸ਼ਤੇਦਾਰੀ 'ਚ, ਭੋਗ ਤੇ ਜਾ ਕੇ ਆਏ ਆ। ਤੇ ਬਸ ਹੁਣੀ ਕੰਮ ਨੂੰ ਲੱਗੇ ਆਪਾਂ। ਨੀਰਾ ਚਾਰਾ ਜਿਹੜਾ ਭਾਪੇ ਨੇ ਪਾਇਆ ਘਰੋਂ ਮਗਰੋਂ। ਤੇ ਹੁਣ ਆਪਾਂ ਪਿਆ ਰਹੇ ਹਾਂ ਜੀ ਪਾਣੀ ਤੇ ਇਸ ਤੋਂ ਬਾਅਦ ਆਪਾਂ ਕੱਢਾਂਗੇ ਧਾਰਾਂ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਜਿਹੜੀ ਆਪਣੀ ਵੀਡੀਓ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
Aeroplane. Aeroplane.
ਮੌਸਮ ਦੇ ਵਿੱਚ ਜਿਹੜਾ ਕਾਫੀ ਬਦਲਾਅ ਆ ਗਿਆ ਜੀ, ਹਨਾ, ਤੇ ਗਰਮੀ ਜਿਹੜੀ ਹੋ ਗਈ ਹੈਗੀ। ਵੈਸੇ ਦੱਸਦੇ ਵੀ ਮੌਸਮ ਖਰਾਬ ਹੋਊਗਾ, ਤਾਂ ਕਰਕੇ ਜਿਹੜੀ ਇੰਨੀ ਗਰਮੈਸ਼ ਹੋ ਰਹੀ ਹੈਗੀ।
ਮਾਸੀ।
ਤੇ ਪਾਣੀ ਪਿਆ ਕੇ ਇਸ ਤੋਂ ਬਾਅਦ ਆਪਾਂ ਕੱਢਾਂਗੇ ਧਾਰਾਂ, ਤਿੰਨੇ ਧਾਰਾਂ ਫਟਾਫਟ ਕੱਢ ਲਾਂਗੇ ਆਪਾਂ। ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਤੇ ਕਾਫੀ ਦਿਨਾਂ ਤੋਂ ਆਪਾਂ ਜਿਹੜਾ ਬਿਜ਼ੀ ਚੱਲ ਰਹੇ ਹਾਂ ਹਨਾ, ਭੈਣਾਂ ਨੇ ਸਪੋਰਟ ਨਹੀਂ ਕੀਤਾ ਜੀ, ਉਹਨਾਂ ਨੂੰ ਆਪਾਂ ਦੱਸ ਦਿੰਦੇ ਹਾਂ ਵੀ ਆਪਾਂ ਥੋੜ੍ਹੇ ਜਿਹੇ ਬਿਜ਼ੀ ਸੀਗੇ, ਤਾਂ ਕਰਕੇ ਆਪਾਂ ਤੋਂ ਕਿਸੇ ਵੀ ਭੈਣ ਨੂੰ ਸਪੋਰਟ ਨਹੀਂ ਕੀਤਾ ਗਿਆ ਹਨਾ। ਤੇ ਹੁਣ ਆਪਾਂ ਕੋਈ ਗੱਲ ਨਹੀਂ, ਸਾਰੇ ਭੈਣ ਭਰਾਵਾਂ ਨੂੰ ਸਪੋਰਟ ਕਰਿਆ ਕਰਾਂਗੇ ਤੇ ਤੁਸੀਂ ਵੀ ਆਪਾਂ ਨੂੰ ਸਪੋਰਟ ਕਰਿਆ ਕਰੋ। ਤੇ ਅੱਜ ਆਪਾਂ ਵੀਡੀਓ ਵਿੱਚ ਤੁਹਾਨੂੰ ਭੈਣਾਂ ਦਿਖਾਵਾਂਗੇ ਆਪਣੀ ਵੀਡੀਓ ਵਿੱਚ। ਆਪਾਂ ਅੱਜ ਕਿਸੇ ਨੂੰ ਮਿਲ ਕੇ ਆਏ ਹਾਂ ਹਨਾ, ਤੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ ਅੱਗੇ। ਬਣੇ ਰਹੋ ਵੀਡੀਓ ਦੇ ਨਾਲ। ਇਸ ਵੀਡੀਓ ਦੇ ਨਾਲ ਹੀ ਜਿਹੜਾ ਆਪਾਂ ਉਹਨਾਂ ਦਾ ਹਨਾ ਸ਼ਾਰਟ ਲਿਆ ਸੀਗਾ, ਉਹ ਲਾ ਦਾਂਗੇ। ਤੇ ਚਲੋ ਜੀ, ਆਪਾਂ ਇੱਕ ਵਾਰ ਹਨਾ ਥੋੜ੍ਹਾ ਜਿਹਾ ਕੰਮ ਧੰਦਾ ਕਰ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਤੇ ਲਓ ਜੀ, ਆਪਾਂ ਚੱਲਦੇ ਆਂ ਬਾਹਰ ਤੂੜੀ ਲੈਣ। ਤੇ ਧਾਰਾਂ ਵਗੈਰਾ ਜਿਹੜੀਆਂ ਆਪਾਂ ਕੱਢ ਲਈਆਂ ਨੇ ਜੀ। ਤੇ ਹੁਣ ਆਪਾਂ ਚੱਲਦੇ ਆਂ ਬਾਹਰ, ਤੂੜੀ ਲੈ ਕੇ ਆਉਣੇ ਆਪਾਂ। ਤੇ ਇੱਥੇ ਆਪਣਾ ਤੁਹਾਨੂੰ ਬਾਹਰਲਾ ਸੀਨ ਦਿਖਾਉਣੇ। ਗੋਹਾ ਜਿਹੜਾ ਅੱਜ ਰਹਿ ਗਿਆ ਜੀ, ਆਪਾਂ ਤੋਂ ਨਹੀਂ ਸਿੱਟਿਆ ਗਿਆ। ਤੇ ਆ ਕੇ ਹੋ ਗਿਆ ਜੀ ਹਨਾ ਕਵੇਲਾ ਥੋੜਾ ਜਿਹਾ ਆਉਣ ਚ। ਤੇ ਆਪਾਂ ਜਿਹੜੀਆਂ ਭੈਣਾਂ ਨੂੰ ਮਿਲਣ ਗਏ, ਉਹਨਾਂ ਨੂੰ ਸਲਾਹ ਤਾਂ ਨਹੀਂ ਸੀਗੀ, ਤੇ ਪਰ ਆਪਾਂ ਹਨਾ ਮਿਲੇ ਆਏ, ਤੇ ਤਾਂ ਕਰਕੇ ਜਿਹੜਾ ਗਾ ਲੇਟ ਹੋ ਗਏ, ਗੋਹਾ ਨਹੀਂ ਸਿੱਟਿਆ ਗਿਆ। ਚਲੋ ਤੜਕੇ ਸਿੱਟਾਂਗੇ, ਆਪਾਂ ਹੀ ਕਰਨਾ ਹਨਾ, ਵੇਲੇ ਕਰੀਏ ਕਵੇਲੇ ਕਰੀਏ, ਤੇ ਕੰਮ ਜਿਹੜਾ ਗਾ ਆਪਾਂ ਹੀ ਕਰਨਾ ਗਾ ਜੀ। ਤੇ ਮੈਂ ਤੁਹਾਨੂੰ ਅੱਗੇ ਵਾਲਾ ਕੈਮਰਾ ਕਰਕੇ ਗੱਲਾਂ ਕਰ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਅੱਜ ਆਪਾਂ ਤੁਹਾਨੂੰ ਆਪਣੀਆਂ ਭੈਣਾਂ ਨਾਲ ਮਿਲਾਉਣੇ ਆ। ਵੈਸੇ ਤਾਂ ਸਾਰੇ ਭੈਣ ਭਰਾ ਇਹਨਾਂ ਨੂੰ ਜਾਣਦੇ ਨੇਗੇ, ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਭੈਣ ਭਰਾ ਨੇ ਜਿਹੜੇ ਇਹਨਾਂ ਨੂੰ ਪਹਿਲਾਂ ਤੋਂ ਜਾਣਦੇ ਨੇ। ਤੇ ਆਪਾਂ ਆਏ ਹੋਏ ਆ ਜੀ ਔਡਾ ਪਿੰਡ, ਤੇ ਭੈਣਾਂ ਨੂੰ ਮਿਲਣ ਆਏ ਸੀਗੇ, ਤੇ ਬਹੁਤ ਵਧੀਆ ਲੱਗਿਆ ਜੀ ਭੈਣਾਂ ਨੂੰ ਮਿਲ ਕੇ ਹਨਾ, ਬਹੁਤ ਜ਼ਿਆਦਾ ਖੁਸ਼ੀ ਹੋਈ। ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ ਸਾਨੂੰ।
ਬਹੁਤ ਵਧੀਆ ਲੱਗਿਆ, thank you ਭੈਣੇ, ਬਹੁਤ ਬਹੁਤ ਧੰਨਵਾਦ।
thank you ਸਾਡੇ ਕੋਲੇ ਆਉਣ ਲਈ ਜੀ, ਦਿਲੋਂ ਧੰਨਵਾਦ ਸੱਚੀ।
ਸਾਡੇ ਲਈ ਟਾਈਮ ਕੱਢਿਆ ਨਾ ਤੁਸੀਂ, ਭਾਵੇਂ ਥੋੜਾ ਟਾਈਮ ਕੱਢਿਆ, ਚਲੋ ਸਾਡੇ ਲਈ ਟਾਈਮ ਕੱਢਿਆ, thank you ਭੈਣੇ।
ਹਾਂ ਹਾਂ, ਇੱਕ ਇੱਕ ਦਿਨ ਸਪੈਸ਼ਲ ਆਇਓ ਸਾਡੇ ਕੋਲੇ, ਫਿਰ
ਹਾਂ
ਜ਼ਰੂਰ ਜ਼ਰੂਰ।
ਤੁਹਾਡੀ ਉਹਦੇ ਉਹਦੇ ਤੁਹਾਡੀ ਸੇਵਾ ਪਾਣੀ ਕਰਾਂਗੇ।
ਅੱਜ ਆਪਣੇ ਕੋਲ ਜਿਹੜਾ ਟਾਈਮ ਸੀ ਬਹੁਤ ਘੱਟ ਸੀਗਾ, ਤੇ ਫਿਰ ਵੀ ਆਪਾਂ ਤੋਂ ਮੁੜਿਆ ਨਹੀਂ ਗਿਆ ਹਨਾ, ਕਿਉਂਕਿ ਜੇ ਮੋਹ ਪਿਆਰ ਹੁੰਦਾ ਹੈਗਾ,
ਹੂੰ
ਹਾਂ,
ਹੂੰ।
ਤੇ ਮੋਹ ਪਿਆਰ ਜਿਹੜਾ ਆਪਾਂ ਨੂੰ ਮੁੜਨ ਨਹੀਂ ਦਿੰਦਾ ਜੀ ਹਨਾ, ਖਿੱਚ ਕੇ ਲੈ ਕੇ ਆਉਂਦਾ ਹੈਗਾ।
ਕਿਉਂਕਿ ਭੈਣ ਹੋਰ ਮੁੜ ਨਹੀਂ ਦਿੰਦਾ। ਬਿਲਕੁਲ। ਇਹ ਭੈਣ ਹੋਰੇ ਆਏ ਸੀਗੇ ਬਈ ਚਕੇਰੀਆਂ, ਤੇ ਭੈਣ ਨੇ ਮੇਰੇ ਕੋਲੇ ਫੋਨ ਕਰਿਆ, ਮੈਨੂੰ ਕਹਿੰਦੀ ਵੀ ਤੂੰ ਦੀਦੀ ਤੁਸੀਂ ਘਰੇ ਹੋ? ਮੈਂ ਕਿਹਾ ਮੈਂ ਘਰੇ ਆ। ਤੇ ਮੈਨੂੰ ਇੰਨਾ ਕੁ ਜ਼ਿਆਦਾ ਚਾਅ ਚੜਿਆ, ਮੈਂ ਜਦੋਂ ਫਟਾਫਟ ਛਾਲ ਮਾਰੀ, ਮੈਂ ਕਿਹਾ ਭੈਣ ਹੋਰੇ ਆਉਣ ਵਾਲੇ ਆ। ਮੈਂ ਕਿਹਾ ਦੇਖੀ ਪਹਿਲਾਂ ਨਹੀਂ ਦੱਸਿਆ, ਕੋਈ ਰੋਟੀ ਪਾਣੀ ਬਣਾ ਲੈਂਦੇ ਆਪਾਂ ਵਧੀਆ।
ਹਾਂ ਹਾਂ।
ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਭੈਣਾਂ ਨੂੰ ਪਹਿਲੀ ਵਾਰ ਦੇਖ ਰਹੇ ਆ ਜੀ, ਉਹ ਭੈਣਾਂ ਨੂੰ ਵੀ ਸਪੋਰਟ ਕਰਿਓ। ਤੇ ਬਾਕੀ ਭੈਣਾਂ ਆਪਣੇ ਚੈਨਲ ਦੇ ਨਾਮ ਦੱਸਦੀਆਂ ਨੇ।
ਤੇ ਮੇਰੇ ਚੈਨਲ ਦਾ ਨਾਮ ਹੈਗਾ ਜੀ ਰਮਨਦੀਪ ਸਹਾਰਨ, YouTube ਤੇ ਚੈਨਲ ਹੈ ਜੀ ਆਪਣਾ।
ਤੇ ਹਾਂਜੀ, ਆਪਣੇ ਚੈਨਲ ਦਾ ਨਾਮ ਹੈਗਾ ਸਹਾਰਨ ਫੈਮਿਲੀ ਬਲੌਗ, ਤਾਂ ਪਲੀਜ਼ ਸਾਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਹਾਂਜੀ
ਹਾਂਜੀ, ਜਿਹੜੇ ਆਪਣੇ ਚੈਨਲ ਤੇ ਹਨਾ ਇਹਨਾਂ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹ ਇਹਨਾਂ ਨੂੰ ਸਪੋਰਟ ਕਰਿਓ, ਤੇ ਜਿਹੜੇ ਭੈਣ ਭਰਾ ਇਹਨਾਂ ਦੇ ਚੈਨਲ ਤੇ ਆਪਾਂ ਨੂੰ ਦੇਖ ਰਹੇ ਆ ਹਨਾ,
ਹਾਂ ਹਾਂ,
ਹਾਂਜੀ ਹਾਂਜੀ,
ਉਹ ਵੀ ਸਪੋਰਟ ਕਰਿਓ।
ਹਾਂਜੀ ਹਾਂਜੀ,
ਬਿਲਕੁਲ ਜੀ।
ਤੇ ਬਹੁਤ ਵਧੀਆ ਜਿਹੜੇ ਆਪਣੇ ਰਿਸ਼ਤੇ ਮਿਲੇ ਹੋਏ ਹਨਾ ਜੀ ਆਪਾਂ ਨੂੰ ਭੈਣਾਂ ਦੇ,
ਜ਼ਰੂਰ ਕਰਿਓ ਜੀ।
ਹਾਂਜੀ,
ਹਾਂਜੀ ਹਾਂ,
ਤੇ ਬਹੁਤ ਵਧੀਆ ਲੱਗਦਾ ਜੀ ਇੱਕ ਦੂਜੇ ਨੂੰ ਐ ਮਿਲਦੇ ਆ ਹਨਾ।
ਨਹੀਂ ਨਹੀਂ, ਬਹੁਤ ਜ਼ਿਆਦਾ ਖੁਸ਼ੀ ਹੋਈ ਭੈਣੇ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ ਸੱਚੀ।
ਹਾਂ, ਪਹਿਲਾਂ ਆਪਾਂ ਜੋ
ਨਾਲੇ ਆਂਹਦੇ ਹੁੰਦੇ ਵੀ ਆਪਾਂ ਨੂੰ ਕੋਈ ਰਿਸ਼ਤੇਦਾਰੀ ਨਹੀਂ ਹਨਾ, ਕੋਈ ਆਪਾਂ ਜਾਣਦੇ
ਹਾਂ ਹਾਂ,
ਹਾਂ ਹਾਂ
ਨਹੀਂ ਸੀ, ਪਰ YouTube ਨੇ ਵਧੀਆ ਆਪਾਂ ਨੂੰ ਹਨਾ ਫੈਮਿਲੀ ਦੀ ਤਰ੍ਹਾਂ ਉਹ ਮਿਲ ਗਏ ਭੈਣ ਭਰਾ ਸਾਰੇ।
ਹਾਂਜੀ ਹਾਂਜੀ
ਬਹੁਤ ਵਧੀਆ ਹੈ ਜੀ। ਆਪਾਂ ਚੈਨਲ ਬਣਾਉਣੇ YouTube ਤੇ, ਬਹੁਤ ਭੈਣ ਭਰਾ ਦਿਲੋਂ ਜੁੜਦੇ ਆ ਆਪਣੇ ਨਾਲ।
ਨਹੀਂ ਮੇਰੀ ਵੀ ਨਹੀਂ, ਮੇਰੀ ਗੱਲ
ਨਹੀਂ ਆਪਾਂ ਕੀ ਜਾਣਦੇ ਨਹੀਂ ਸੀ ਭੈਣੇ ਇੱਕ ਦੂਜੇ ਨੂੰ, ਹਨਾ।
ਹਾਂ ਹਾਂ, ਇਹ ਹੈਗੇ ਜੀ ਫਾਇਦੇ, ਤੁਹਾਨੂੰ ਫਾਇਦੇ ਦੱਸਦੇ ਹਾਂ ਅਸੀਂ
ਜ਼ਰੂਰੀ, ਹਾਂ,
YouTube ਦੇ ਫਾਇਦੇ ਆ।
YouTube ਤੇ ਆਉਣ ਦੇ।
ਹਾਂ
ਨਹੀਂ ਜ਼ਰੂਰੀ ਨਹੀਂ ਹੁੰਦਾ ਨਾ ਵੀ ਆਪਾਂ ਵੀ ਕੋਈ ਗਲਤ ਬੋਲ ਕੇ ਜਾਂ ਗੰਦ ਪਾ ਕੇ ਹੀ ਆਪਾਂ ਫੇਮਸ ਹੋਣਾ।
ਬਿਲਕੁਲ,
ਜਦੋਂ ਆਪਾਂ ਵਧੀਆ ਘਰ ਪਰਿਵਾਰ ਦੇ ਬਲੌਗ ਬਣਾਉਣੇ ਆ, ਉਦੋਂ ਵੀ ਲੋਕ ਭੈਣ ਭਰਾ ਬਹੁਤ ਜ਼ਿਆਦਾ ਪਸੰਦ ਕਰਦੇ ਆ।
ਹਾਂਜੀ
ਪਸੰਦ ਕਰਦੇ ਬਿਲਕੁਲ,
ਹਾਂ, ਬਾਹਰਲੀਆਂ ਕੰਟਰੀਆਂ 'ਚੋਂ ਵੀ ਆਪਾਂ ਨੂੰ ਕਿੰਨੇ ਜ਼ਿਆਦਾ ਭੈਣ ਭਰਾ ਪਸੰਦ ਕਰਦੇ ਆ, ਵਧੀਆ ਲੱਗਦਾ।
ਬਹੁਤ ਜ਼ਿਆਦਾ ਦੇਖਦੇ ਆ। ਤੇ ਬਾਕੀ ਜੇ ਆਪਣੇ ਫੈਮਿਲੀ ਬਲੌਗ ਹੁੰਦੇ ਆ ਬਿਲਕੁਲ ਹਨਾ, ਕਿਉਂਕਿ ਵਧੀਆ
ਹੂੰ।
ਹਾਂ,
ਪਰਿਵਾਰਿਕ ਬਲੌਗ ਹੁੰਦੇ, ਤੇ ਇੱਕ ਵਾਰੀ ਜ਼ਰੂਰ ਸਾਰੇ ਭੈਣ ਭਰਾ ਆਪਣੇ ਚੈਨਲ ਤੇ ਜ਼ਰੂਰ ਆਇਓ ਜੀ ਇੱਕ ਵਾਰੀ।
ਹਾਂਜੀ ਹਾਂਜੀ।
ਤੇ ਲਓ ਜੀ, ਜਿਹੜੇ ਆਪਣੇ ਚੈਨਲ ਤੇ ਹਨਾ ਇਹਨਾਂ ਨੂੰ ਪਹਿਲੀ ਵਾਰ ਦੇਖ ਰਹੇ ਹੋ, ਸਪੋਰਟ ਕਰ ਦਿਓ। ਤੇ ਬਾਕੀ ਦੱਸਿਓ ਹਨਾ ਕਿਹੜੇ ਕਿਹੜੇ ਪਹਿਲੀ ਵਾਰ ਦੇਖ ਰਹੇ ਆ, ਕਿਹੜੇ ਕਿਹੜੇ ਇਹਨਾਂ ਨੂੰ ਪਹਿਲਾਂ ਜਾਣਦੇ ਨੇ, ਉਹ ਵੀ ਕਮੈਂਟ ਕਰਿਓ। ਤੇ ਬਹੁਤ ਵਧੀਆ ਲੱਗਿਆ ਭੈਣਾਂ ਨੂੰ ਮਿਲ ਕੇ। ਤੇ ਹੁਣ ਆਪਾਂ ਪਾਉਣੇ ਆ ਜੀ ਚਾਲੇ, ਲੇਟ ਬਹੁਤ ਹੋ ਗਏ।
ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਮਿਲੀ ਬਿਲਕੁਲ। ਨਹੀਂ ਨਹੀਂ, ਕੋਈ ਨਹੀਂ ਭੈਣੇ।
ਕਿਉਂਕਿ ਭੈਣ ਕੇ ਘਰੋਂ ਆ ਰਿਹਾ ਫੋਨ, ਕਹਿੰਦੇ ਨੀਰਾ ਚਾਰਾ ਪਾਉਣਾ ਬਈ ਆ ਜਾਓ।
ਹਾਂਜੀ।
ਪਸ਼ੂਆਂ ਵਾਲਿਆਂ ਨਾਲ ਹੀ ਹੁੰਦਾ ਦੀਦੀ, ਪਸ਼ੂਆਂ ਨੂੰ ਟਾਈਮ ਨਾਲ ਨੀਰਾ ਚਾਰਾ ਚਾਹੀਦਾ।
ਹਾਂਜੀ। ਤੇ ਲਓ ਜੀ, ਇੱਥੇ ਆਪਾਂ ਆਵਾਂਗੇ ਤੂੜੀ ਚਕਾਉਣ ਹਨਾ, ਤੇ ਆਪਾਂ ਇੰਨੇ ਜਿਹੜੀ ਇਹ ਗੱਲਾਂ ਬਾਤਾਂ ਕਰਦੇ ਹਾਂ। ਤੇ ਲਓ ਜੀ, ਆਪਾਂ ਹਨਾ ਬਾਹਰ ਆਏ ਹੋਏ ਹੈਗੇ ਤੇ ਤੁਹਾਨੂੰ ਦਿਖਾਈਏ ਗੋਹਾ ਕੂੜਾ ਜਿਹੜਾ ਆਪਣਾ ਸਿੱਟਣ ਵਾਲਾ ਪਿਆ ਗਾ ਜੀ। ਤੇ ਗੋਹਾ ਕੂੜਾ ਜਿਹੜਾ ਨਹੀਂ ਸਿੱਟਿਆ ਗਿਆ ਹਨਾ, ਕਿਉਂਕਿ ਜੀ ਲੇਟ ਹੋ ਗਏ ਸੀ, ਚਲੋ ਆਪਾਂ ਹੀ ਕਰਨਾ ਜੀ ਹਨਾ, ਸਵੇਰੇ ਕਰ ਲਾਂਗੇ। ਤੇ ਬਾਕੀ ਜਿਹੜੇ ਭੈਣ ਭਰਾ ਭੈਣਾਂ ਨੂੰ ਆਪਾਂ ਮਿਲ ਕੇ ਆਏ ਆ ਜੀ, ਬਹੁਤ ਵਧੀਆ ਲੱਗਿਆ, ਬਹੁਤ ਹਨਾ ਜਿਵੇਂ ਆਪਾਂ ਉਹਨਾਂ ਦੀਆਂ ਵੀਡੀਓ ਵੇਖਦੇ ਹਾਂ ਉਵੇਂ ਦਾ ਉਹਨਾਂ ਨੇ ਆਪਾਂ ਨੂੰ ਪਿਆਰ ਦਿੱਤਾ। ਤੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਆ ਦੋਨਾਂ ਦਾ, ਰਮਨ ਭੈਣ ਹਨਾ, ਲਖਵੀਰ ਭੈਣ, ਦੋਨਾਂ ਨੂੰ ਬਹੁਤ ਵਧੀਆ ਲੱਗਿਆ ਜੀ ਮਿਲ ਕੇ। ਤੇ ਬਾਕੀ ਹਜੇ ਇੱਕ ਰੀਝ ਰਹਿ ਗਈ ਜੀ, ਮੈਂ ਮਾਸੀ ਨੂੰ ਮਿਲਣਾ ਸੀ ਹਨਾ, ਤੇ ਵੀ ਢਾਣੀ 'ਚ ਆਪਾਂ ਤੋਂ ਨਹੀਂ ਜਾਇਆ ਗਿਆ। ਆਪਾਂ ਜਿਹੜਾ ਗਾ ਵੀ ਰਮਨ ਭੈਣ ਕੇ ਘਰੀ ਹਨਾ ਲਖਵੀਰ ਭੈਣ ਨੂੰ ਸੱਦ ਲਿਆ ਸੀਗਾ, ਤੇ ਉੱਥੇ ਆਪਾਂ ਜਿਹੜੀ ਆ ਹਨਾ ਕੋਈ ਗੱਲਾਂ ਬਾਤਾਂ ਕੀਤੀਆਂ ਜੀ, ਬਹੁਤ ਵਧੀਆ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਨੇ, ਬਿਲਕੁਲ ਹਨਾ ਦੇਸੀ, ਸਾਡੇ ਵਾਂਗੂ ਬਿਲਕੁਲ ਦੇਸੀ ਗੱਲਾਂ ਬਾਤਾਂ ਜੀ, ਉਹੀ ਆਪਣੇ ਕੰਮ ਧੰਦੇ ਦੀਆਂ ਹਨਾ, ਤੇ ਆਪਣੇ ਕੰਮ ਧੰਦੇ ਪ੍ਰਤੀ, ਆਪਣੇ ਖੇਤਾਂ ਪ੍ਰਤੀ ਹਨਾ, ਤੇ ਇਹੀ ਗੱਲਾਂ ਬਾਤਾਂ ਹੁੰਦੀਆਂ ਨੇ ਜੀ ਆਪਣੀਆਂ, ਤੇ ਇਹੀ ਗੱਲਾਂ ਬਾਤਾਂ ਆਪਾਂ ਕੀਤੀਆਂ ਨੇ। ਤੇ ਬਾਕੀ ਹਨਾ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਉਹਨਾਂ ਨੂੰ ਦੇਖ ਰਹੇ ਨੇ ਤਾਂ ਉਹ ਵੀ ਸਪੋਰਟ ਕਰ ਦਿਓ ਜੀ ਹਨਾ। ਤੇ ਬਾਕੀ ਜਿਹੜੇ ਉਹਨਾਂ ਦੇ ਚੈਨਲ ਤੇ ਆਪਾਂ ਨੂੰ ਪਹਿਲੀ ਵਾਰ ਦੇਖ ਰਹੇ ਆ, ਤੇ ਜੇ ਉਹ ਹੁਣ ਆਪਣੀ ਵੀਡੀਓ ਤੇ ਆਏ ਨੇ ਤਾਂ ਉਹ ਉਹਨਾਂ ਨੂੰ ਵੀ ਰਿਕੁਐਸਟ ਹੈ ਵੀ ਤੁਸੀਂ ਵੀ ਸਾਨੂੰ ਸਪੋਰਟ ਜ਼ਰੂਰ ਕਰਿਓ ਜੀ। ਤੁਹਾਡੇ ਸਾਰਿਆਂ ਦੀ ਸਪੋਰਟ ਦੀ ਜਿਹੜੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਹਨਾ ਜੀ। ਕੋਈ ਵੀ ਕੰਮ ਕਰਨਾ ਆਪਾਂ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ ਕਰਨਾ ਗਾ। ਤੇ ਬਾਕੀ ਆਪਣੀਆਂ ਉਹੀ ਬਿਲਕੁਲ ਘਰੇਲੂ ਵੀਡੀਓ ਹੁੰਦੀਆਂ ਜੀ ਹਨਾ, ਆਪਣੇ ਚੈਨਲ ਤੇ ਤੁਸੀਂ ਵਿਜ਼ਿਟ ਕਰਕੇ ਦੇਖਿਓ। ਤੇ ਆਪਾਂ ਕੋਈ ਹਨਾ ਬਿਲਕੁਲ ਦੇਸੀ ਵੀਡੀਓ ਹੁੰਦੀਆਂ ਨੇ, ਬਿਲਕੁਲ ਕੰਮ ਧੰਦੇ, ਬਸ ਇੰਨਾ ਹੀ ਕੰਮ ਧੰਦੇ ਆਪਾਂ ਉਹ ਹਨਾ ਬਿਨਾਂ ਆਫ ਕੈਮਰੇ ਤੋਂ ਵੀ ਕਰਦੇ ਹਾਂ, ਤੇ ਇੰਨਾ ਵੀ ਆਪਾਂ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰ ਲੈਂਦੇ ਹਾਂ, ਤੇ ਤਾਂ ਕਿ ਹਨਾ ਕੋਈ ਆਪਣੀ ਹੈਲਪ ਆਪਾਂ ਮਾੜੀ ਮੋਟੀ ਜੇ ਕੋਈ ਬਣਦੀ ਆ ਤਾਂ ਉਹਦੇ ਵਿੱਚ ਕੋਈ ਗਲਤ ਗੱਲ ਨਹੀਂ ਹਨਾ ਜੀ। ਤੇ ਆਪਾਂ ਬਸ ਕੈਮਰੇ ਔਨ ਕੈਮਰੇ ਦੇ ਵਿੱਚ ਕੰਮ ਧੰਦੇ ਕਰਦੇ ਹਾਂ ਉਹੀ, ਤੇ ਉਹੀ ਆਪਣੀ ਰਿਐਲਿਟੀ ਹੈ ਜੀ ਬਿਲਕੁਲ। ਤੇ ਬਾਕੀ ਭੈਣਾਂ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਵਧੀਆ ਲੱਗਿਆ। ਤੇ ਹੁਣ ਆਪਣੇ ਕੰਮ ਧੰਦੇ ਜਿਹੜੇ ਸਾਰੇ ਹੋ ਗਏ ਨੇ ਜੀ, ਤੇ ਬਸ ਆਪਾਂ ਤੂੜੀ ਚੱਕਣ ਆਏ ਸੀਗੇ। ਤੇ ਇੱਥੇ ਆਪਾਂ ਜਿਹੜਾ ਗਾ ਹਨਾ ਵੀਡੀਓ the and, ਤੁਹਾਨੂੰ ਪਤਾ ਅੱਜ ਆਪਾਂ ਕੰਮ ਬਾਹਰ ਗਏ ਹੋਏ ਸੀ ਹਨਾ, ਵੀਡੀਓ ਬਾਹਲੀ ਨਹੀਂ ਬਣੀ ਹੈਗੀ, ਤੇ ਜਿੰਨੀ ਵੀ ਬਣੀ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਬਾਕੀ ਬਹੁਤ ਵਧੀਆ ਲੱਗਿਆ ਜੀ। ਤੇ ਮੈਂ ਹਨਾ ਕਾਫੀ ਟਾਈਮ ਤੋਂ ਕਹਿ ਰਹੀ ਸੀ ਵੀ ਉਹਨਾਂ ਕੋਲ ਜਾ ਕੇ ਆਵਾਂ, ਜਾ ਕੇ ਆਵਾਂ, ਤਾਂ ਅੱਜ ਚਲੋ ਆਪਾਂ ਚਲੇ ਗਏ ਹਨਾ। ਤੇ ਬਾਕੀ ਭੈਣਾਂ ਨੂੰ ਕਿਹਾ ਹੈਗਾ ਵੀ ਤੁਸੀਂ ਵੀ ਜ਼ਰੂਰ ਆਇਓ।
ਤੇ ਟਾਈਮ ਲੱਗਿਆ ਤਾਂ ਆਪਾਂ ਫੇਰ ਕਦੇ ਮਾਸੀ ਨੂੰ ਮਿਲਣਾ ਆਪਣਾ ਰਹਿ ਗਿਆ ਜੀ। ਚਲੋ ਹਨਾ, ਜੇ ਉਹਨਾਂ ਤੋਂ ਆਇਆ ਗਿਆ ਤਾਂ ਉਹਨਾਂ ਨੂੰ ਵੀ ਆਪਾਂ ਕਹਿ ਕੇ ਆਏ ਹਾਂ ਜੀ ਵੀ ਹੁਣ ਉਹ ਵੀ ਆਉਣ ਹਨਾ, ਆਪਾਂ ਨੂੰ ਮਿਲ ਕੇ ਜਾਣ। ਤੇ ਜੇ ਉਹ ਆਏ ਤਾਂ ਉਹ, ਤੇ ਨਹੀਂ ਜੇ ਕਦੇ ਰੱਬ ਨੇ ਦੁਬਾਰੇ ਸਬੱਬ ਬਣਾਇਆ ਤਾਂ ਜ਼ਰੂਰ। ਅੱਜ ਅਚਾਨਚੱਕ ਜਿਹੜਾ ਆਪਣਾ ਸਬੱਬ ਬਣਿਆ ਜੀ, ਬਹੁਤ ਵਧੀਆ ਲੱਗਿਆ। ਤੇ ਬਾਕੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ ਹਨਾ, ਕਿਉਂਕਿ ਕਾਫੀ ਕੰਮ ਧੰਦੇ ਉਲਝੇ ਜਿਹੇ ਪਏ ਆ। ਜਦੋਂ ਆਪਾਂ ਕਿਤੇ ਜਾਂਦੇ ਹਾਂ, ਪਹਿਲਾਂ ਕਰਕੇ ਜਾਂਦੇ ਹਾਂ ਹਨਾ, ਫਿਰ ਆ ਕੇ ਕਰਨੇ, ਤੇ ਕਾਫੀ ਉਲਝੇ ਪਏ ਹੈਗੇ। ਤੇ ਆਪਾਂ ਹੋਰ ਵੀ ਲੀੜਾ ਕੱਪੜਾ ਜਿਹੜਾ ਸੈਟਿੰਗ ਕਰਨ ਵਾਲੀ ਪਈ ਹੈ ਜੀ, ਖਿਲਰਿਆ ਜਿਹਾ ਪਿਆ ਗਾ। ਤੇ ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।